Machiwara ਤੋਂ ਪ੍ਰਵਾਸੀਆਂ ਦੀ ਗੁੰਡਾਗਰਦੀ ਦਾ ਇੱਕ ਮੰਜ਼ਰ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਦੇਰ ਰਾਤ ਰਾਤ ਦੇ ਹਨੇਰੇ ਦੀ ਆੜ 'ਚ ਪ੍ਰਵਾਸੀ ਨੌਜਵਾਨਾਂ ਵੱਲੋਂ ਤਿੰਨ ਪੰਜਾਬੀ ਨੌਜਵਾਨਾਂ ਦੇ ਨਾਲ ਲੁੱਟ-ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਲੁੱਟ-ਖੋਹ ਦੇ ਨਾਲ ਨਾਲ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਗਈ ਹੈ ਅਤੇ ਦੱਸਣ ਮੁਤਾਬਕ ਸੋਨੇ ਦੀ ਚੈਨ, ਚਾਂਦੀ ਅਤੇ ਨਾਲ ਹੀ ਨਾਲ ਨਕਦੀ ਅਤੇ ਦੋ ਮੋਬਾਈਲ ਫੋਨ ਵੀ ਖੋਹ ਲਿੱਤੇ ਗਏ, ਜਿੱਥੇ ਕਿ ਸਰਕਾਰੀ ਹਸਪਤਾਲ 'ਚ ਇਹਨਾਂ ਤਿੰਨਾਂ ਪੰਜਾਬੀ ਨੌਜਵਾਨਾਂ ਦਾ ਇਲਾਜ ਚੱਲ ਰਿਹਾ ਹੈ। ਇਹਨਾਂ ਵਿੱਚੋਂ ਇੱਕ ਨੇ ਮੀਡੀਆ ਦੇ ਨਾਲ ਜਦ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਦੇਰ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਸਮਰਾਲਾ ਸਮਰਾਲਾ ਨੇੜੇ ਇੱਕ ਫੈਕਟਰੀ ਤੋਂ ਜਦ ਵਾਪਸ ਪਰਤ ਰਿਹਾ ਸੀ ਤਾਂ ਪ- ਪ੍ਰਵਾਸੀਆਂ ਨੇ ਉਸ ਨੂੰ ਘੇਰ ਲਿਆ ਅਤੇ ਜਿਸ ਤੋਂ ਬਾਅਦ ਕੁੱਟਮਾਰ ਕੀਤੀ ਅਤੇ ਉਸ ਤੋਂ ਉਸ ਦਾ ਫੋਨ ਵੀ ਖੋਹ ਲਿਆ ਅਤੇ ਨਕਦੀ ਵੀ ਖੋਹ ਲਈ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਕਿ ਇਹ ਮਾਮਲਾ ਕਾਫੀ ਜ਼ਿਆਦਾ ਸਨਸਨੀਖੇਜ਼ ਹੈ, ਉੱਥੇ ਹੀ ਪੰਜਾਬ ਦੇ ਹਾਲਾਤ ਪ੍ਰਵਾਸੀਆਂ ਨੂੰ ਲੈ ਕੇ ਅੱਗੇ ਹੀ ਸੈਂਸਿਟਿਵ ਬਣੇ ਹੋਏ ਨੇ। ਹੁਸ਼ਿਆਰਪੁਰ 'ਚ ਹੋਏ ਕਤਲ ਮਾਮਲੇ ਨੂੰ ਦੇਖਦਿਆਂ ਹੋਇਆ ਲਗਾਤਾਰ ਪ੍ਰਵਾਸੀਆਂ ਖਿਲਾਫ ਵਿਰੋਧ ਚੱਲ ਰਿਹਾ ਹੈ। ਉਸ ਦੇ ਵਿਚਾਲੇ ਹੀ ਇਹ ਨਵੀਂ ਤਸਵੀਰ, ਨਵੀਂ ਖਬਰ ਸਾਹਮਣੇ ਆਈ ਹੈ Machiwara ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਪੰਜਾਬੀ ਨੌਜਵਾਨਾਂ ਦੇ ਨਾਲ ਲੁੱਟ-ਖੋਹ ਵੀ ਕੀਤੀ ਗਈ ਅਤੇ ਕੁੱਟਮਾਰ ਵੀ ਕੀਤੀ ਗਈ, ਜਿਸ ਨੇ ਕਿ ਇਸ ਦੀ ਅੱਗ ਨੂੰ ਹੋਰ ਭੜਕਾਉਣ ਦਾ ਕੰਮ ਕਰਦੇ ਹੋਏ ਨਜ਼ਰ ਆ ਰਹੀ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਆ?
ਰਾਜਕੁਮਾਰ ਜੀ।
ਪਿੰਡ?
ਰਾਖ।
ਹੈਂ?
ਰਾਖ।
ਕੀ ਗੱਲਬਾਤ ਹੋਈ ਹੈ?
ਅਸੀਂ ਜੀ ਕੰਮ ਤੇ ਗਏ ਸੀਗੇ ਸਮਰਾਲਾ ਗੋਪੀ ਮਿਲ 'ਚ।
ਹਾਂ।
ਉੱਥੋਂ ਆਉਣ ਵੇਲੇ ਇਹਨਾਂ ਨੇ ਬੁਲਟ ਘੁਮਾਇਆ।
ਕਿਹਨਾਂ ਨੇ?
ਉਹ ਪ੍ਰਵਾਸੀ ਬੰਦੇ ਸੀਗੇ ਉਹ।
ਹਾਂ।
ਉਹਨਾਂ ਨੇ ਆ ਬੁਲਟ, ਇਹ ਬਾਈ ਨੇ ਕਿਹਾ ਅਸੀਂ ਕਿਉਂ ਬਈ ਆਰਾਮ ਨਾਲ ਚਲਾ ਲਾ, ਤਾਂ ਉਹਨੇ ਆ ਜਾਣ ਕੇ ਗਾਲਾਂ ਕੱਢਿਆ, ਕਹਿੰਦਾ ਅਸੀਂ ਭਈਏ ਹੈਗੇ ਆ, ਸਾ- ਸਾਡੇ ਭਈਏ ਨਾਲ ਪੰਗਾ ਸੋਚ ਸਮਝ ਕੇ ਲਿਓ।
ਹਾਂ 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 ਹਾਂ
ਉਹ ਤੋਂ ਬਾਅਦ ਸਾਡੇ ਲ- ਉਹਨੇ ਕੁੱਟ ਮਾਰ ਕੀਤੀ ਹੈ ਜੀ।
ਹਾਂ
ਉਹ ਤੋਂ ਬਾਅਦ ਅਸੀਂ ਹੋਸਪਿਟਲ ਗਏ, ਉਹ ਤੋਂ ਬਾਅਦ ਪੱਟੀ ਕਰਵਾਇਆ।
ਹਾਂ
ਉਹ ਤੋਂ ਬਾਅਦ ਆਉਣ ਵੇਲੇ ਉਹਨਾਂ ਨੇ ਫਿਰ ਗਲੀਆਂ 'ਚ ਕੁੱਟ ਕੇ।
ਹੂੰ। ਤੇ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ?
ਪੁਲਿਸ ਕੋਲ ਗਏ ਸੀਗੇ ਜੀ, ਥਾਣੇ ਕੋਲ, ਉਹਨਾਂ ਕੋਲ ਵੀ ਕੈਮਰੇ ਲੱਗੇ ਹੋਣੇ ਆ ਜੀ ਗੇਟਾਂ 'ਤੇ।
ਹੂੰ ਹੂੰ
ਮੋਟਰਸਾਈਕਲ ਅਸੀਂ ਉੱਥੇ ਵੀ ਲਾਏ ਹੋਏ ਆ, ਉੱਥੇ ਵੀ ਰੋਕੇ ਹੋਏ ਆ, ਪਰ ਗੇਟ ਲੋਕ ਸੀਗਾ, ਅਸੀਂ ਆ ਗਏ ਫਿਰ ਉੱਧਰੋਂ।
ਹੂੰ ਕੀ ਮੰਗ ਕਰਦੇ ਹੋ?
ਹਾਂ, ਕੀ ਕਰਨੀ?
ਹੂੰ। ਪ੍ਰਸ਼ਾਸਨ ਤੋਂ ਕੀ ਇਨਸਾਫ ਦੀ ਮੰਗ ਕਰਦੇ?
ਇਨਸਾਫ ਚਾਹੀਦਾ ਜੀ।
ਕੀ ਨਾਮ ਆ?
ਸ਼ੁਭਮ ਕੁਮਾਰ।
ਪਿੰਡ?
ਪਿੰਡ ਮੇਰਾ ਰਹਿਣ ਵਾਲਾ ਮੈਂ ਹਿਮਾਚਲ ਦਾ ਏ, ਰਹਿ- ਇੱਧਰ ਰਹਿੰਦਾ, ਕਿਰਾਏ ਤੇ ਰਹਿੰਦਾ ਕ੍ਰਿਸ਼ ਇਹ ਮਾਛੀਵਾੜੇ ਕ੍ਰਿਸ਼ਨਪੁਰੀ ਮਹੱਲੇ 'ਚ।
ਕੀ ਗੱਲਬਾਤ ਹੋਈ ਹੈ?
ਮੈਂ ਇੱਧਰ ਡਿਊਟੀ ਤੇ ਗਏ ਥੇ ਅਸੀਂ, ਇੱਧਰ ਗੋਪੀ ਮਿਲ ਕੰਪਨੀ ਹੈ ਸਮਰਾਲੇ, ਉੱਥੇ ਡਿਊਟੀ ਤੇ ਗਏ ਤੇ ਉੱਥੋਂ ਅਸੀਂ ਵਾਪਸੀ ਕਰ ਰਹੇ ਥੇ ਤੇ ਉੱਧਰ ਦਾਣਾ ਮੰਡੀ ਦੇ ਕੋਲ ਬੰਦੇ ਨੇ, ਇਹ ਪ੍ਰਵਾਸੀ ਲੋਕ ਥੇ ਜਿਨ੍ਹਾਂ ਨੇ ਸਾ- ਬੁਲਟ ਘੁਮਾ ਕੇ ਬਾਈਕ ਮੋਹਰੇ ਲਗਾਈ ਤੇ ਗਾਲੀ ਗਲੋਚ ਕਰਨੇ ਲੱਗੇ ਤੇ ਉਹ ਤੋਂ ਬਾਅਦ ਗਾਲੀ ਗਲੋਚ ਕਰਨੇ ਲੱਗੇ ਤੇ ਉਹ ਚ- ਉਹ ਵੀ ਮਤਲਬ ਸ- ਅਹ ਛੀਨਾ ਝਪਟੀ ਕਰਨੇ ਲੱਗੇ ਤੇ ਉਹਨੇ ਕੜਾ ਮਾ- ਕੜਾ ਕੜਾ ਮਾਰਿਆ ਮੇਰੇ ਫਰੈਂਡ ਦੇ ਤੇ ਉਹ ਉੱਥੇ ਨਿਕ ਉਹ ਉਹ ਉੱਥੇ ਅਸੀਂ ਦੇਖਿਆ ਵੀ ਉਹ ਨਿਕਲ ਗਏ ਤੇ ਉਹ ਚੱਲ ਗਏ।
ਹੂੰ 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 ਹੂੰ।
ਫਿਰ ਉਹ ਤੋਂ ਬਾਅਦ ਅਸੀਂ ਹੋਸਪਿਟਲ ਗਏ। ਹੋਸਪਿਟਲ ਜਾਣ ਤੋਂ ਬਾਅਦ ਫਿਰ ਉਹ ਗਲੀ 'ਚ ਉਹ ਖੜ੍ਹੇ ਤੇ ਅਸੀਂ ਜਾ ਰਹੇ ਤੇ ਅਤੇ ਉਹਨਾਂ ਨੇ ਸਾ ਪਿੱਛਾ ਕਰਕੇ ਸਾਡੇ ਨਾਲ ਲੁੱਟ ਮਾਰ ਕੀਤੀ, ਬਾਈਕ ਤੋੜੀ ਅਤੇ ਇੱਕ ਮੇਰੀ ਸੋਨੇ ਦੀ ਚੈਨ ਥੀ ਅੱਸੀ ਨੱਬੇ ਹਜ਼ਾਰ ਦੀ ਅਤੇ ਇੱਕ ਮੇਰੇ ਫਰੈਂਡ ਦਾ ਫੋਨ ਥਾ, ਇੱਕ ਦੂ ਦੋ ਤਿੰਨ ਬੰਦੇ ਤੇ, ਇੱਕ ਦੂਜੇ ਦਾ ਫੋਨ ਥਾ ਅਤੇ ਇੱਕ ਮੇਰੇ ਫਰੈਂਡ ਦੀ ਚਾਂਦੀ ਦੀ ਚੈਨ ਥੀ, ਜਿਹੜੇ ਉਹਨੇ ਮਾਰ ਛ ਛੀਨਾ ਝਪਟੀ 'ਚੋਂ ਲੈ ਗਏ ਖਿੱਚ ਕੇ।
ਕੀ ਬੋਲਦੇ ਸੀ ਤੁਹਾਨੂੰ ਉਹ?
ਸਾਨੂੰ ਉਹਨਾਂ ਨੇ ਕਿਹਾ ਕਿ ਭਈਆ ਹੈ, ਭਈਆਂ ਨਾਲ ਪੰਗਾ ਲੈਣਾ ਤੁਹਾਨੂੰ ਬਹੁਤ ਮਹਿੰਗਾ ਪੈਣਾ, ਇਸ ਕਰਕੇ ਭਈਆਂ ਦਾ ਰਾਜ ਰਹਿਣਾ ਇੱਥੇ।
ਹੂੰ ਹੋਰ ਕੀ ਬੋਲਦੇ ਸੀਗੇ?
ਬਸ ਇਹੀ ਗਾਲੀ ਗਲੋਚ ਕੀਤੀ ਉਹਨਾਂ ਨੇ ਅਤੇ ਅਸੀਂ ਕਿਹਾ ਤੁਸੀਂ ਨਾ ਕਰੋ, ਉਹ ਫਿਰ ਚਲੇ ਗਏ।
ਕੋਈ ਤੁਹਾਡੇ ਕੋਲ ਹੋਰ ਕੀ ਲੁੱਟਿਆ ਉਹਨਾਂ ਨੇ?
ਸਾਡੇ ਕੋਲ ਪੰਦਰਾਂ ਹਜ਼ਾਰ ਕੈਸ਼ ਥਾ ਜਿਹੜਾ ਅਸੀਂ ਠੇਕੇਦਾਰ ਨੇ ਸਾਨੂੰ ਦਿੱਤਾ ਆ ਕੰਮ ਦਾ, ਤਿੰਨ ਬੰਦਿਆਂ ਨੂੰ ਪੰਜ ਪੰਜ ਹਜ਼ਾਰ, ਅਤੇ ਉਹ ਤੋਂ ਬਾਅਦ ਮੇਰੀ ਸੋਨੇ ਦੀ ਚੇਨ ਅਤੇ ਦੋ ਫੋਨ ਮੇਰੇ ਫਰੈਂਡਾਂ ਦੇ, ਇੱਕ ਇੱਕ ਫੋਨ, ਅਤੇ ਮੇਰੇ ਫਰੈਂਡ ਦੀ ਚਾਂਦੀ ਦੀ ਚੈਨ ਥੀ।
ਠੀਕ ਹੈ। ਕੀ ਨਾਮ ਆ?
ਲੱਕੀ ਨਾਂ ਹੈ ਮੇਰਾ।
ਕੀ ਗੱਲਬਾਤ ਹੋਈ ਹੈ? ਕਿੱਥੇ ਰਹਿਣ ਵਾਲਾ?
ਪਿੰਡ ਰਾਖ ਆ ਜੀ।
ਕੀ ਗੱਲਬਾਤ ਹੋਈ, ਕੀ ਘਟਨਾ ਹੋਈ ਤੁਹਾਡੇ ਨਾਲ?
ਸਮਰਾਲੇ ਫੈਕਟਰੀ ਗਏ ਸੀ ਇਰੈਕਸ਼ਨ ਵਾਸਤੇ ਜੀ, ਮਸ਼ੀਨ ਫਿੱਟ ਕਰਨ ਵਾਸਤੇ, ਅਤੇ ਉੱਥੋਂ ਜਦੋਂ ਵਾਪਸੀ ਆ ਰਹੇ ਸੀ ਅਸੀਂ ਅਤੇ ਮੰਡੀ ਕੋਲ ਜੀ ਬੁਲਟ ਪ੍ਰਵਾਸੀ ਮੁੰਡੇ ਸੀਗੇ ਅਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਘੁਮਾਇਆ ਸਾਡੇ ਮੂਹਰੇ ਅਤੇ ਭਰਾ ਨੇ ਮੇਰੇ ਨੇ ਕਿਹਾ ਵੀ ਬੜਾ ਸਾਂਭ ਕੇ ਮਾੜਾ ਜਿਹਾ ਆਪਣੇ ਹਿਸਾਬ ਨਾਲ, ਅਤੇ ਔਖੇ ਹੋ ਗਏ ਮੂਹਰੇ ਉਹ, ਅਤੇ ਉਹ ਕਹਿੰਦੇ ਵੀ ਬਈਏ ਆ, ਥੋੜ੍ਹਾ ਸੋਚ ਸਮਝ ਕੇ ਪੰਗਾ ਲਈ, ਇੱਦਾਂ ਉੱਦਾਂ ਵੀ।
ਹਾਂ ਹਾਂ ਹੂੰ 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 ਕੀ ਕਹਿੰਦੇ ਸੀਗੇ?
ਅਸੀਂ ਇੰਨੀ ਇਗਨੋਰ ਕਰਤਾ ਵੀ ਚਲੋ ਕੋਈ ਗੱਲ ਨਹੀਂ। ਉਹ ਤੋਂ ਮਾੜਾ ਮੂਹਰੇ ਹੋਏ, ਠੇਕੇ ਕੋਲੋਂ ਲੜ ਪਏ ਸਾਡੇ ਨਾਲ, ਅਤੇ ਠੇਕੇ 'ਤੇ ਵੀਡੀਓ ਵੀ ਬਣੀ ਹੋਈ ਆ ਉੱਥੇ ਕੈਮਰੇ 'ਚ। ਅਤੇ ਉਸ ਤੋਂ ਬਾਅਦ ਮੇਰੇ ਕੜਾ ਮਾਰਿਆ ਉਹਨੇ ਸਿਰ 'ਤੇ ਇੱਥੇ ਹੀ। ਉਸ ਤੋਂ ਬਾਅਦ ਗੱਲ ਨਿਬੜ ਗਈ, ਉੱਥੇ ਚਲੇ ਗਏ ਉਹ। ਅਸੀਂ ਮੋਟਰਸਾਈਕਲ ਚੱਕੇ ਆਪਣਾ, ਪੱਟੀ ਪੁੱਟੀ ਕਰਾਈ ਜੀ। ਜੇ ਉੱਥੋਂ ਪੱਟੀ ਕਰਾ ਕੇ ਫਿਰ ਦੁਬਾਰਾ ਆਉਣ ਲੱਗੇ ਅਸੀਂ, ਉਹ ਚੌਕ 'ਤੇ ਖੜ੍ਹੇ ਹੋਣੇ, ਕਿਤੇ ਵੀ ਖੜ੍ਹੇ ਹੋਣਗੇ, ਉਹਨੇ ਦੇਖਿਆ ਸਾਨੂੰ ਜੀ। ਫਿਰ ਮੁੜ ਕੇ ਉਹਨੇ ਫਿਰ ਸਾਡਾ ਪਿੱਛਾ ਕੀਤਾ ਜੀ। ਅਸੀਂ ਗਲੀ 'ਚ ਵਾੜ ਲਿਆ ਮੋਟਰਸਾਈਕਲ ਵੀ ਚਲੋ ਅਸੀਂ ਸਾਈਡ ਹੋ ਜਾਂਗੇ, ਕਿਉਂਕਿ ਰਾਤ ਦਾ ਟਾਈਮ ਸੀਗਾ, ਦੋ ਢਾਈ ਵਜੇ ਦਾ ਰਾਤ ਟਾਈਮ 'ਚ ਕੋਈ ਹੋਣਾ ਸੀਗਾ ਨਹੀਂ ਉੱਥੇ। ਅਸੀਂ ਥਾਣੇ ਵੀ ਗਏ, ਥਾਣੇ ਮੂਹਰੇ ਵੀ ਦੇਖਿਆ ਵੀ ਚਲੋ ਖੜ੍ਹੇ ਹੋਣਾ, ਕੋਈ ਕੋਈ ਵੀ ਨਹੀਂ ਸੀਗਾ ਜੀ, ਹਾਰਨ ਵੀ ਮਾਰੇ ਆ, ਕੋਈ ਮਤਲਬ ਕੋਈ ਹੈ ਹੀ ਨਹੀਂ ਥਾਣੇ ਕੋਲ। ਅਤੇ ਉਸ ਤੋਂ ਬਾਅਦ ਅਸੀਂ ਗਲੀ 'ਚ ਵੜ ਗਏ, ਉੱਥੇ ਗਲੀ ਕੰਧ ਸੀਗੀ, ਉੱਥੋਂ ਅੱਗੇ ਜਾ ਨਹੀਂ ਸਕੇ। ਉਹਨਾਂ ਨੇ ਫਿਰ ਘੇਰ ਲਏ, ਫਿਰ ਉੱਥੇ ਕੁੱਟਮਾਰ ਕੀਤੀ, ਮੋਟਰਸਾਈਕਲ ਸਾਡਾ ਪਾੜਤੀ ਸਾਰਾ ਹੀ। ਅਤੇ ਮੇਰੇ ਭਰਾ ਦੀ ਸੋਨੇ ਦੀ ਚੈਨ ਪਾਈ ਹੋਈ ਸੀਗੀ ਵਿਆਹ ਵਾਲੀ, ਅੱਸੀ ਨੱਬੇ ਹਜ਼ਾਰ ਦੀ ਚੈਨ ਸੀਗੀ ਮੇਰੇ ਜਗਦੰਬੇ ਜਗਦੰਬੇ ਦੀ ਬਣਵਾਈ ਸੀ Machiwara ਆਪਣੇ ਮੈਂ, ਅਤੇ ਉਹਦੀ ਸਾਢੇ ਬਾਰਾਂ ਹਜ਼ਾਰ ਦੀ ਚੈਨ ਸੀ ਮੇਰੇ ਵਾਲੀ ਦੀ। ਅਤੇ ਮੇਰੀ ਅਤੇ ਮੇਰੇ ਮੇਰਾ ਫੋਨ ਸੀਗਾ ਜੀ, ਫੋਨ ਸੀਗਾ ਜੀ ਮੇਰਾ ਵੀਹ ਹਜ਼ਾਰ ਫੋਨ ਮੇਰਾ ਸੀਗਾ ਜੀ, ਅਤੇ ਮੇਰੇ ਨਾਲ ਦੇ ਮੁੰਡੇ ਦਾ ਪੱਚੀ ਹਜ਼ਾਰ ਦਾ ਫੋਨ ਸੀਗਾ ਜੀ। ਅਤੇ ਸਾਨੂੰ ਜਿਹੜੇ ਪੈਸੇ ਮਿਲੇ ਸੀ ਪੰਦਰਾਂ ਹਜ਼ਾਰ ਕੈਸ਼ ਜੀ, ਉੱਥੋਂ ਕੰਮ ਜਿਹੜਾ ਕਰਕੇ ਆਏ ਸੀ ਇਰੈਕਸ਼ਨ ਦਾ ਜੀ, ਅਤੇ ਉਹ ਵੀ ਉਹਨਾਂ ਨੇ ਖੋਲ੍ਹੇ ਜੀ ਅਤੇ ਕੱਪੜੇ ਵਗੈਰਾ ਪਾੜਤੇ ਜੀ, ਅਤੇ ਸਾ ਮੇਰੇ ਨਾਲ ਦੇ ਮੁੰਡਿਆਂ ਦੇ ਵੀ ਸਿਰ 'ਤੇ ਟੱਕਾਂ ਮਾਰੀਆਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ ਸਾਨੂੰ ਇਨਸਾਫ ਦੇਣ ਵੀ ਜਿਹੜਾ ਸਾਡੇ ਲੱਗੇ ਆ, ਸਾਡੇ ਸਰੀਰ 'ਤੇ ਪੈਸੇ ਲੱਗੇ ਆ, ਜਿਹੜੇ ਮੋਟਰਸਾਈਕਲ 'ਤੇ ਪੈਸੇ ਲੱਗੇ ਆ ਉਹ ਦੇਣ, ਜਿਹੜੀ ਛੁੱਟੀਆਂ ਹੁੰਦੀਆਂ ਸਾਡੀਆਂ, ਕਿਉਂਕਿ ਅਸੀਂ ਘਰ ਬਾਰ ਵਾਲੇ ਬੰਦੇ ਆ ਜੀ, ਜਿਹੜੀ ਛੁੱਟੀਆਂ ਹੋ ਰਹੀਆਂ ਹਫ਼ਤੇ ਜਾਂ ਖੰਡ ਜੋ ਵੀ ਛੁੱਟੀ ਹੋ ਰਹੀ ਹੈ ਉਹ ਸਾਡਾ ਦੇਣ।
ਇਹ ਤਿੰਨ ਜਾਣੇ ਆਏ ਸੀ। ਇੱਕ ਦਾ ਨਾਮ ਲੱਕੀ ਕੁਮਾਰ ਹੈ, ਇੱਕ ਦਾ ਨਾਮ ਆਪਣਾ ਸ਼ਿਵਮ ਕੁਮਾਰ ਹੈ ਤੇ ਇੱਕ ਦਾ ਨਾਮ ਰਾਜ ਕੁਮਾਰ ਹੈ। ਇਹ ਤਿੰਨ ਬੰਦੇ ਸਾਡੇ ਕੋਲ ਆਏ ਸੀ ਅੱਜ। ਇਹਨਾਂ ਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਸੀ, ਕਾਫੀ ਡੂੰਘੀਆਂ ਸੱਟਾਂ ਸੀ, ਜਿਨ੍ਹਾਂ ਨੂੰ ਟਾਂਕਿਆਂ ਦੀ ਵੀ ਲੋੜ ਸੀਗੀ। ਅਸੀਂ ਇਹਨਾਂ ਦਾ ਹੁਣ ਸਾਰਾ ਇਲਾਜ ਕੀਤਾ ਹੈ ਤੇ ਬਣਦੀ ਕਾਰਵਾਈ ਐਮਐਲਸੀ ਆਪਾਂ ਕੱਟ ਦਿੱਤੀ ਗਈ ਹੈ ਇਹਨਾਂ ਦੀ, ਤੇ ਉਹ ਅੱਗੇ ਫ- ਜਿਹੜੀ ਐਮਐਲਸੀ ਆ ਰਿਪੋਰਟ ਆਪਾਂ ਪੁਲਿਸ ਨੂੰ ਭੇਜ ਦਿੱਤੀ ਹੈ।
ਜੀ। ਠੀਕ।
ਅੱਗੇ ਕਾਰਵਾਈ ਜਿਹੜੀ ਪੁਲਿਸ ਉਹ ਉਸ ਹਿਸਾਬ ਨਾਲ ਕਰੇਗੀ।
ਕਿੰਨੇ ਕੁ ਡੂੰਘੇ ਜ਼ਖਮ ਦੇਖੇ ਗੱਲ
ਅ, ਕਾਫੀ ਸੀਗੇ। ਇੱਕ ਦਾ- ਇੱਕ ਬੰਦੇ ਦੇ ਤਾਂ ਕਾਫੀ ਸੱਟਾਂ ਲੱਗੀਆਂ ਹੋਈਆਂ ਸੀ, ਐਵੇਂ ਕਿ ਤਿੱਖੀ ਚੀਜ਼ ਬਾਰ-ਬਾਰ ਮਾਰੀ ਹੁੰਦੀ ਆ, ਤੇ ਜਿਵੇਂ ਇੱਕ ਬੰਦੇ ਦੇ ਆਫ ਕੋਰਸ ਕਾਫੀ ਡੂੰਘੀਆਂ ਸੱਟਾਂ ਲੱਗੀਆਂ ਹੋਈਆਂ ਨੇ।
Machiwara ਤੋਂ ਪ੍ਰਵਾਸੀਆਂ ਦੀ ਗੁੰਡਾਗਰਦੀ ਦਾ ਇੱਕ ਮੰਜ਼ਰ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਦੇਰ ਰਾਤ ਰਾਤ ਦੇ ਹਨੇਰੇ ਦੀ ਆੜ 'ਚ ਪ੍ਰਵਾਸੀ ਨੌਜਵਾਨਾਂ ਵੱਲੋਂ ਤਿੰਨ ਪੰਜਾਬੀ ਨੌਜਵਾਨਾਂ ਦੇ ਨਾਲ ਲੁੱਟ-ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਲੁੱਟ-ਖੋਹ ਦੇ ਨਾਲ ਨਾਲ ਉਹਨਾਂ ਨਾਲ ਕੁੱਟਮਾਰ ਵੀ ਕੀਤੀ ਗਈ ਹੈ ਅਤੇ ਦੱਸਣ ਮੁਤਾਬਕ ਸੋਨੇ ਦੀ ਚੈਨ, ਚਾਂਦੀ ਅਤੇ ਨਾਲ ਹੀ ਨਾਲ ਨਕਦੀ ਅਤੇ ਦੋ ਮੋਬਾਈਲ ਫੋਨ ਵੀ ਖੋਹ ਲਿੱਤੇ ਗਏ, ਜਿੱਥੇ ਕਿ ਸਰਕਾਰੀ ਹਸਪਤਾਲ 'ਚ ਇਹਨਾਂ ਤਿੰਨਾਂ ਪੰਜਾਬੀ ਨੌਜਵਾਨਾਂ ਦਾ ਇਲਾਜ ਚੱਲ ਰਿਹਾ। ਇਹਨਾਂ ਵਿੱਚੋਂ ਇੱਕ ਨੇ ਮੀਡੀਆ ਦੇ ਨਾਲ ਜਦ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹ ਦੇਰ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਸਮਰਾਲਾ ਸਮਰਾਲਾ ਨੇੜੇ ਇੱਕ ਫੈਕਟਰੀ ਤੋਂ ਜਦ ਵਾਪਸ ਪਰਤ ਰਿਹਾ ਸੀ ਤਾਂ ਪ- ਪ੍ਰਵਾਸੀਆਂ ਨੇ ਉਸ ਨੂੰ ਘੇਰ ਲਿਆ ਅਤੇ ਜਿਸ ਤੋਂ ਬਾਅਦ ਕੁੱਟਮਾਰ ਕੀਤੀ ਅਤੇ ਉਸ ਤੋਂ ਉਸ ਦਾ ਫੋਨ ਵੀ ਖੋਹ ਲਿਆ ਅਤੇ ਨਕਦੀ ਵੀ ਖੋਹ ਲਈ। ਤਾਂ ਕਹਿ ਸਕਦੇ ਹਾਂ ਕਿ ਜਿੱਥੇ ਕਿ ਇਹ ਮਾਮਲਾ ਕਾਫੀ ਜ਼ਿਆਦਾ ਸਨਸਨੀਖੇਜ਼ ਹੈ, ਉੱਥੇ ਹੀ ਪੰਜਾਬ ਦੇ ਹਾਲਾਤ ਪ੍ਰਵਾਸੀਆਂ ਨੂੰ ਲੈ ਕੇ ਅੱਗੇ ਹੀ ਸੈਂਸਿਟਿਵ ਬਣੇ ਹੋਏ ਨੇ। ਹੁਸ਼ਿਆਰਪੁਰ 'ਚ ਹੋਏ ਕਤਲ ਮਾਮਲੇ ਨੂੰ ਦੇਖਦਿਆਂ ਹੋਇਆ ਲਗਾਤਾਰ ਪ੍ਰਵਾਸੀਆਂ ਖਿਲਾਫ ਵਿਰੋਧ ਚੱਲ ਰਿਹਾ ਹੈ। ਉਸ ਦੇ ਵਿਚਾਲੇ ਹੀ ਇਹ ਨਵੀਂ ਤਸਵੀਰ, ਨਵੀਂ ਖਬਰ ਸਾਹਮਣੇ ਆਈ ਹੈ Machiwara ਤੋਂ, ਜਿੱਥੇ ਕਿ ਪ੍ਰਵਾਸੀਆਂ ਵੱਲੋਂ ਪੰਜਾਬੀ ਨੌਜਵਾਨਾਂ ਦੇ ਨਾਲ ਲੁੱਟ ਖੋਹ ਵੀ ਕੀਤੀ ਗਈ ਅਤੇ ਕੁੱਟਮਾਰ ਵੀ ਕੀਤੀ ਗਈ, ਜਿਸ ਨੇ ਕਿ ਇਸ ਦੀ ਅੱਗ ਨੂੰ ਹੋਰ ਭੜਕਾਉਣ ਦਾ ਕੰਮ ਕਰਦੇ ਹੋਏ ਨਜ਼ਰ ਆ ਰਹੀ ਹੈ। ਤਾਂ ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਕੀ ਨਾਮ ਆ?
ਰਾਜ ਕੁਮਾਰ ਜੀ।
ਪਿੰਡ?
ਰਾਖ।
ਹੈਂ?
ਰਾਖ।
ਕੀ ਗੱਲਬਾਤ ਹੋਈ ਹੈ?
ਅਸੀਂ ਜੀ ਕੰਮ 'ਤੇ ਗਏ ਸੀਗੇ ਸਮਰਾਲਾ ਗੋਪੀ ਮਿਲ 'ਚ।
ਹਾਂ।
ਉੱਥੋਂ ਆਉਣ ਵੇਲੇ ਇਹਨਾਂ ਨੇ ਬੁਲਟ ਘੁਮਾਇਆ।
ਕਿਹਨਾਂ ਨੇ?
ਉਹ ਪ੍ਰਵਾਸੀ ਬੰਦੇ ਸੀਗੇ ਉਹ।
ਹਾਂ।
ਉਹਨਾਂ ਨੇ ਆ ਬੁਲਟ, ਇਹ ਬਾਈ ਨੇ ਕਿਹਾ ਅਸੀਂ ਕਿਉਂ ਬਈ ਆਰਾਮ ਨਾਲ ਚਲਾ ਲਾ, ਤਾਂ ਉਹਨੇ ਆ ਜਾਣ ਕੇ ਗਾਲਾਂ ਕੱਢਿਆ, ਕਹਿੰਦਾ ਅਸੀਂ ਭਈਏ ਹੈਗੇ ਆ, ਸਾ- ਸਾਡੇ ਭਈਏ ਨਾਲ ਪੰਗਾ ਸੋਚ ਸਮਝ ਕੇ ਲਿਓ।
ਹਾਂ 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 ਹਾਂ
ਉਹ ਤੋਂ ਬਾਅਦ ਸਾਡੇ ਉਹਨੇ ਕੁੱਟ ਮਾਰ ਕੀਤੀ ਹੈ ਜੀ।
ਹਾਂ
ਉਹ ਤੋਂ ਬਾਅਦ ਅਸੀਂ ਹੋਸਪਿਟਲ ਗਏ, ਉਹ ਤੋਂ ਬਾਅਦ ਪੱਟੀ ਕਰਵਾਇਆ।
ਹਾਂ
ਉਹ ਤੋਂ ਬਾਅਦ ਆਉਣ ਵੇਲੇ ਉਹਨਾਂ ਨੇ ਫਿਰ ਗਲੀਆਂ 'ਚ ਕੁੱਟ ਕੇ।
ਹੂੰ ਤੇ ਪੁਲਿਸ ਕੋਲ ਦਰਜ ਕਰਵਾਈ ਸ਼ਿਕਾਇਤ?
ਪੁਲਿਸ ਕੋਲ ਗਏ ਸੀਗੇ ਜੀ, ਥਾਣੇ ਕੋਲ, ਉਹਨਾਂ ਕੋਲ ਵੀ ਕੈਮਰੇ ਲੱਗੇ ਹੋਣੇ ਆ ਜੀ ਗੇਟਾਂ 'ਤੇ।
ਹੂੰ ਹੂੰ ਹੂੰ
ਮੋਟਰਸਾਈਕਲ ਅਸੀਂ ਉੱਥੇ ਵੀ ਲਾਏ ਹੋਏ ਆ, ਉੱਥੇ ਵੀ ਰੋਕੇ ਹੋਏ ਆ, ਪਰ ਗੇਟ ਲੋਕ ਸੀਗਾ, ਅਸੀਂ ਆ ਗਏ ਫਿਰ ਉੱਧਰੋਂ।
ਹੂੰ ਕੀ ਮੰਗ ਕਰਦੇ ਹੋ?
ਹਾਂ, ਕੀ ਕਰਨੀ?
ਹੂੰ ਪ੍ਰਸ਼ਾਸਨ ਤੋਂ ਕੀ ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਜੀ।
ਕੀ ਨਾਮ ਆ?
ਸ਼ੁਭਮ ਕੁਮਾਰ।
ਪਿੰਡ?
ਪਿੰਡ ਮੇਰਾ ਰਹਿਣ ਵਾਲਾ ਮੈਂ ਹਿਮਾਚਲ ਦਾ ਏ, ਰਹਿ- ਇੱਧਰ ਰਹਿੰਦਾ, ਕਿਰਾਏ 'ਤੇ ਰਹਿੰਦਾ ਕ੍ਰਿਸ਼ ਇਹ ਮਾਛੀਵਾੜੇ ਕ੍ਰਿਸ਼ਨਪੁਰੀ ਮਹੱਲੇ 'ਚ।
ਕੀ ਗੱਲਬਾਤ ਹੋਈ ਹੈ?
ਮੈਂ ਇੱਧਰ ਡਿਊਟੀ 'ਤੇ ਗਏ ਥੇ ਅਸੀਂ, ਇੱਧਰ ਗੋਪੀ ਮਿਲ ਕੰਪਨੀ ਹੈ ਸਮਰਾਲੇ, ਉੱਥੇ ਡਿਊਟੀ 'ਤੇ ਗਏ ਅਤੇ ਉੱਥੋਂ ਅਸੀਂ ਵਾਪਸੀ ਕਰ ਰਹੇ ਥੇ ਅਤੇ ਉੱਧਰ ਦਾਣਾ ਮੰਡੀ ਦੇ ਕੋਲ ਬੰਦੇ ਨੇ, ਇਹ ਪ੍ਰਵਾਸੀ ਲੋਕ ਥੇ ਜਿਨ੍ਹਾਂ ਨੇ ਸਾ ਬੁਲਟ ਘੁਮਾ ਕੇ ਬਾਈਕ ਮੂਹਰੇ ਲਗਾਈ ਅਤੇ ਗਾਲੀ ਗਲੋਚ ਕਰਨੇ ਲੱਗੇ ਅਤੇ ਉਹ ਤੋਂ ਬਾਅਦ ਗਾਲੀ ਗਲੋਚ ਕਰਨੇ ਲੱਗੇ ਅਤੇ ਉਹ ਉਹ ਵੀ ਮਤਲਬ ਸ- ਛੀਨਾ ਝਪਟੀ ਕਰਨੇ ਲੱਗੇ ਅਤੇ ਉਹਨੇ ਕੜਾ ਮਾ ਕੜਾ ਕੜਾ ਮਾਰਿਆ ਮੇਰੇ ਫਰੈਂਡ ਦੇ ਅਤੇ ਉਹ ਉੱਥੇ ਨਿਕ ਉਹ ਉਹ ਉੱਥੇ ਅਸੀਂ ਦੇਖਿਆ ਵੀ ਉਹ ਨਿਕਲ ਗਏ ਅਤੇ ਉਹ ਚੱਲ ਗਏ।
ਹੂੰ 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 ਹੂੰ।
ਫਿਰ ਉਹ ਤੋਂ ਬਾਅਦ ਅਸੀਂ ਹੋਸਪਿਟਲ ਗਏ। ਹੋਸਪਿਟਲ ਜਾਣ ਤੋਂ ਬਾਅਦ ਫਿਰ ਉਹ ਗਲੀ 'ਚ ਉਹ ਖੜ੍ਹੇ ਤੇ ਅਸੀਂ ਜਾ ਰਹੇ ਤੇ ਅਤੇ ਉਹਨਾਂ ਨੇ ਸਾ ਪਿੱਛਾ ਕਰਕੇ ਸਾਡੇ ਨਾਲ ਲੁੱਟਮਾਰ ਕੀਤੀ, ਬਾਈਕ ਤੋੜੀ ਅਤੇ ਇੱਕ ਮੇਰੀ ਸੋਨੇ ਦੀ ਚੈਨ ਥੀ ਅੱਸੀ ਨੱਬੇ ਹਜ਼ਾਰ ਦੀ ਅਤੇ ਇੱਕ ਮੇਰੇ ਫਰੈਂਡ ਦਾ ਫੋਨ ਥਾ, ਇੱਕ ਦੂ ਦੋ ਤਿੰਨ ਬੰਦੇ ਤੇ, ਇੱਕ ਦੂਜੇ ਦਾ ਫੋਨ ਥਾ ਅਤੇ ਇੱਕ ਮੇਰੇ ਫਰੈਂਡ ਦੀ ਚਾਂਦੀ ਦੀ ਚੈਨ ਥੀ, ਜਿਹੜੇ ਉਹਨਾਂ ਮਾਰ ਛ ਛੀਨਾ ਝਪਟੀ 'ਚੋਂ ਲੈ ਗਏ ਖਿੱਚ ਕੇ।
ਕੀ ਬੋਲਦੇ ਸੀ ਤੁਹਾਨੂੰ ਉਹ?
ਸਾਨੂੰ ਉਹਨਾਂ ਨੇ ਕਿਹਾ ਕਿ ਭਈਆ ਹੈ, ਇਹ ਭਈਆਂ ਨਾਲ ਪੰਗਾ ਲੈਣਾ ਤੁਹਾਨੂੰ ਬਹੁਤ ਮਹਿੰਗਾ ਪੈਣਾ, ਇਸ ਕਰਕੇ ਭਈਆਂ ਦਾ ਰਾਜ ਰਹਿਣਾ ਇੱਥੇ।
ਹੂੰ ਹੋਰ ਕੀ ਬੋਲਦੇ ਸੀਗੇ?
ਬਸ ਇਹੀ ਗਾਲੀ ਗਲੋਚ ਕੀਤੀ ਉਹਨਾਂ ਨੇ ਅਤੇ ਅਸੀਂ ਕਿਹਾ ਤੁਸੀਂ ਨਾ ਕਰੋ, ਉਹ ਫਿਰ ਚਲੇ ਗਏ।
ਕੋਈ ਤੁਹਾਡੇ ਕੋਲ ਹੋਰ ਕੀ ਲੁੱਟਿਆ ਉਹਨਾਂ ਨੇ?
ਸਾਡੇ ਕੋਲ ਪੰਦਰਾਂ ਹਜ਼ਾਰ ਕੈਸ਼ ਥਾ ਜਿਹੜਾ ਅਸੀਂ ਠੇਕੇਦਾਰ ਨੇ ਸਾਨੂੰ ਦਿੱਤਾ ਆ ਕੰਮ ਦਾ, ਤਿੰਨ ਬੰਦਿਆਂ ਨੂੰ ਪੰਜ ਪੰਜ ਹਜ਼ਾਰ, ਅਤੇ ਉਹ ਤੋਂ ਬਾਅਦ ਮੇਰੀ ਸੋਨੇ ਦੀ ਚੇਨ ਅਤੇ ਦੋ ਫੋਨ ਮੇਰੇ ਫਰੈਂਡਾਂ ਦੇ, ਇੱਕ ਇੱਕ ਫੋਨ, ਅਤੇ ਮੇਰੇ ਫਰੈਂਡ ਦੀ ਚਾਂਦੀ ਦੀ ਚੈਨ ਥੀ।
ਠੀਕ ਹੈ। ਕੀ ਨਾਮ ਆ?
ਲੱਕੀ ਨਾਂ ਹੈ ਮੇਰਾ।
ਕੀ ਗੱਲਬਾਤ ਹੋਈ ਹੈ? ਕਿੱਥੇ ਰਹਿਣ ਵਾਲਾ?
ਪਿੰਡ ਰਾਖ ਆ ਜੀ।
ਕੀ ਗੱਲਬਾਤ ਹੋਈ, ਕੀ ਘਟਨਾ ਹੋਈ ਤੁਹਾਡੇ ਨਾਲ?
ਸਮਰਾਲੇ ਫੈਕਟਰੀ ਗਏ ਸੀ ਇਰੈਕਸ਼ਨ ਵਾਸਤੇ ਜੀ, ਮਸ਼ੀਨ ਫਿੱਟ ਕਰਨ ਵਾਸਤੇ, ਤੇ ਉੱਥੋਂ ਜਦੋਂ ਵਾਪਸੀ ਆ ਰਹੇ ਸੀ ਅਸੀਂ ਤੇ ਮੰਡੀ ਕੋਲ ਜੀ ਬੁਲਟ ਪ੍ਰਵਾਸੀ ਮੁੰਡੇ ਸੀਗੇ ਤੇ ਉਹਨਾਂ ਨੇ ਬੁਲਟ ਮੋਟਰਸਾਈਕਲ ਘੁਮਾਇਆ ਸਾਡੇ ਮੂਹਰੇ ਤੇ ਭਰਾ ਨੇ ਮੇਰੇ ਨੇ ਕਿਹਾ ਵੀ ਬੜਾ ਸਾਂਭ ਕੇ ਮਾੜਾ ਜਿਹਾ ਆਪਣੇ ਹਿਸਾਬ ਨਾਲ, ਤੇ ਔਖੇ ਹੋ ਗਏ ਮੂਹਰੇ ਉਹ।
ਹਾਂ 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 ਹਾਂ
ਤੇ ਉਹ ਕਹਿੰਦੇ ਵੀ ਭਈਏ ਆ, ਥੋੜ੍ਹਾ ਸੋਚ ਸਮਝ ਕੇ ਪੰਗਾ ਲਈ, ਇੱਦਾਂ ਉੱਦਾਂ ਵੀ।
ਹਾਂ ਕੀ ਕਹਿੰਦੇ ਸੀਗੇ?
ਅਸੀਂ ਇੰਨੀ ਇਗਨੋਰ ਕਰਤਾ ਵੀ ਚਲੋ ਕੋਈ ਗੱਲ ਨਹੀਂ। ਉਹ ਤੋਂ ਮਾੜਾ ਮੂਹਰੇ ਹੋਏ, ਠੇਕੇ ਕੋਲੋਂ ਲੜ ਪਏ ਸਾਡੇ ਨਾਲ ਤੇ ਠੇਕੇ 'ਤੇ ਵੀਡੀਓ ਵੀ ਬਣੀ ਹੋਈ ਆ ਉੱਥੇ ਕੈਮਰੇ 'ਚ। ਤੇ ਉਸ ਤੋਂ ਬਾਅਦ ਮੇਰੇ ਕੜਾ ਮਾਰੇ ਉਹਨੇ ਸਿਰ 'ਤੇ ਇੱਥੇ ਹੀ। ਉਸ ਤੋਂ ਬਾਅਦ ਗੱਲ ਨਿਬੜ ਗਈ, ਉੱਥੇ ਚਲੇ ਗਏ ਉਹ। ਅਸੀਂ ਮੋਟਰਸਾਈਕਲ ਚੱਕੇ ਆਪਣਾ, ਪੱਟੀ ਪੁੱਟੀ ਕਰਾਈ ਜੀ। ਜੇ ਉੱਥੋਂ ਪੱਟੀ ਕਰਾ ਕੇ ਫਿਰ ਦੁਬਾਰਾ ਆਉਣ ਲੱਗੇ ਅਸੀਂ, ਉਹ ਚੌਕ 'ਤੇ ਖੜ੍ਹੇ ਹੋਣੇ, ਕਿਤੇ ਵੀ ਖੜ੍ਹੇ ਹੋਣਗੇ, ਉਹਨੇ ਦੇਖਿਆ ਸਾਨੂੰ ਜੀ। ਫਿਰ ਮੁੜ ਕੇ ਉਹਨੇ ਫਿਰ ਸਾਡਾ ਪਿੱਛਾ ਕੀਤਾ ਜੀ। ਅਸੀਂ ਗਲੀ 'ਚ ਵਾੜ ਲਿਆ ਮੋਟਰਸਾਈਕਲ ਵੀ ਚਲੋ ਅਸੀਂ ਸਾਈਡ ਹੋ ਜਾਂਗੇ, ਕਿਉਂਕਿ ਰਾਤ ਦਾ ਟਾਈਮ ਸੀਗਾ, ਦੋ ਢਾਈ ਵਜੇ ਦਾ ਰਾਤ ਟਾਈਮ 'ਚ ਕੋਈ ਹੋਣਾ ਸੀਗਾ ਨਹੀਂ ਉੱਥੇ। ਅਸੀਂ ਥਾਣੇ ਵੀ ਗਏ, ਥਾਣੇ ਮੂਹਰੇ ਵੀ ਦੇਖਿਆ ਵੀ ਚਲੋ ਖੜ੍ਹੇ ਹੋਣਾ, ਕੋਈ ਕੋਈ ਵੀ ਨਹੀਂ ਸੀਗਾ, ਹਾਰਨ ਵੀ ਮਾਰੇ ਆ, ਕੋਈ ਮਤਲਬ ਕੋਈ ਹੈ ਹੀ ਨਹੀਂ ਥਾਣੇ ਕੋਲ। ਤੇ ਉਸ ਤੋਂ ਬਾਅਦ ਅਸੀਂ ਗਲੀ 'ਚ ਵੜ ਗਏ, ਉੱਥੇ ਗਲੀ ਕੰਧ ਸੀਗੀ, ਉੱਥੋਂ ਅੱਗੇ ਜਾ ਨਹੀਂ ਸਕੇ। ਉਹਨਾਂ ਨੇ ਫਿਰ ਘੇਰ ਲਈ, ਫਿਰ ਉੱਥੇ ਕੁੱਟਮਾਰ ਕੀਤੀ, ਮੋਟਰਸਾਈਕਲ ਸਾਡਾ ਪਾੜਤੀ ਸਾਰਾ ਹੀ। ਤੇ ਮੇਰੇ ਭਰਾ ਦੀ ਸੋਨੇ ਦੀ ਚੈਨ ਪਾਈ ਹੋਈ ਸੀਗੀ ਵਿਆਹ ਵਾਲੀ, ਅੱਸੀ ਨੱਬੇ ਹਜ਼ਾਰ ਦੀ ਚੈਨ ਸੀਗੀ ਮੇਰੇ ਜਗਦੰਬੇ ਜਗਦੰਬੇ ਦੀ ਬਣਵਾਈ ਸੀ Machiwara ਆਪਣੇ ਮੈਂ, ਤੇ ਉਹਦੀ ਸਾਢੇ ਬਾਰਾਂ ਹਜ਼ਾਰ ਦੀ ਚੈਨ ਸੀ ਮੇਰੇ ਵਾਲੀ ਦੀ। ਤੇ ਮੇਰੀ ਤੇ ਮੇਰੇ ਮੇਰਾ ਫੋਨ ਸੀਗਾ ਜੀ, ਫੋਨ ਸੀਗਾ ਜੀ ਮੇਰਾ ਵੀਹ ਹਜ਼ਾਰ ਫੋਨ ਮੇਰਾ ਸੀਗਾ ਜੀ, ਤੇ ਮੇਰੇ ਨਾਲ ਦੇ ਮੁੰਡੇ ਦਾ ਪੱਚੀ ਹਜ਼ਾਰ ਦਾ ਫੋਨ ਸੀਗਾ ਜੀ। ਤੇ ਸਾਨੂੰ ਜਿਹੜੇ ਪੈਸੇ ਮਿਲੇ ਸੀ ਪੰਦਰਾਂ ਹਜ਼ਾਰ ਕੈਸ਼ ਜੀ, ਉੱਥੋਂ ਕੰਮ ਜਿਹੜਾ ਕਰਕੇ ਆਏ ਸੀ ਇਲੈਕਸ਼ਨ ਦਾ ਜੀ, ਤੇ ਉਹ ਵੀ ਉਹਨਾਂ ਨੇ ਖੋਲ੍ਹੇ ਤੇ ਕੱਪੜੇ ਵਗੈਰਾ ਪਾੜਤੇ ਜੀ। ਤੇ ਸਾ ਮੇਰੇ ਨਾਲ ਦੇ ਮੁੰਡਿਆਂ ਦੇ ਵੀ ਸਿਰ 'ਤੇ ਟੱਕਾਂ ਮਾਰੀਆਂ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਜੀ ਸਾਨੂੰ ਇਨਸਾਫ ਦੇਣ ਵੀ ਜਿਹੜਾ ਸਾਡੇ ਲੱਗੇ ਆ, ਸਾਡੇ ਸਰੀਰ 'ਤੇ ਪੈਸੇ ਲੱਗੇ ਆ, ਜਿਹੜੇ ਮੋਟਰਸਾਈਕਲ 'ਤੇ ਪੈਸੇ ਲੱਗੇ ਆ ਉਹ ਦੇਣ, ਜਿਹੜੀ ਛੁੱਟੀਆਂ ਹੁੰਦੀਆਂ ਸਾਡੀਆਂ, ਕਿਉਂਕਿ ਅਸੀਂ ਘਰ ਬਾਰ ਵਾਲੇ ਬੰਦੇ ਆ ਜੀ, ਜਿਹੜੀ ਛੁੱਟੀਆਂ ਹੋ ਰਹੀਆਂ ਹਫ਼ਤੇ ਜਾਂ ਖੰਡ ਜੋ ਵੀ ਛੁੱਟੀ ਹੋ ਰਹੀ ਹੈ ਉਹ ਸਾਡਾ ਦੇਣ।
ਇਹ ਤਿੰਨ ਜਾਣੇ ਆਏ ਸੀ, ਇੱਕ ਦਾ ਨਾਮ ਲੱਕੀ ਕੁਮਾਰ ਹੈ, ਇੱਕ ਦਾ ਨਾਮ ਆਪਣਾ ਸ਼ਿਵਮ ਕੁਮਾਰ ਹੈ ਤੇ ਇੱਕ ਦਾ ਨਾਮ ਰਾਜ ਕੁਮਾਰ ਹੈ। ਇਹ ਤਿੰਨ ਬੰਦੇ ਸਾਡੇ ਕੋਲ ਆਏ ਸੀ ਅੱਜ। ਇਹਨਾਂ ਦੇ ਸੱਟਾਂ ਵਗੈਰਾ ਲੱਗੀਆਂ ਹੋਈਆਂ ਸੀ, ਕਾਫੀ ਡੂੰਘੀਆਂ ਸੱਟਾਂ ਸੀ, ਜਿਨ੍ਹਾਂ ਨੂੰ ਟਾਂਕਿਆਂ ਦੀ ਵੀ ਲੋੜ ਸੀਗੀ। ਅਸੀਂ ਇਹਨਾਂ ਦਾ ਹੁਣ ਸਾਰਾ ਇਲਾਜ ਕੀਤਾ ਹੈ ਤੇ ਬਣਦੀ ਕਾਰਵਾਈ ਐਮਐਲਸੀ ਆਪਾਂ ਕੱਟ ਦਿੱਤੀ ਗਈ ਹੈ ਇਹਨਾਂ ਦੀ, ਤੇ ਉਹ ਅੱਗੇ ਫ- ਜਿਹੜੀ ਐਮਐਲਸੀ ਆ ਰਿਪੋਰਟ ਆਪਾਂ ਪੁਲਿਸ ਨੂੰ ਭੇਜ ਦਿੱਤੀ ਹੈ।
ਜੀ। ਠੀਕ।
ਅੱਗੇ ਕਾਰਵਾਈ ਜਿਹੜੀ ਪੁਲਿਸ ਉਹ ਉਸ ਹਿਸਾਬ ਨਾਲ ਕਰੇਗੀ।
ਕਿੰਨੇ ਕੁ ਡੂੰਘੇ ਜ਼ਖਮ ਦੇਖੇ ਗੱਲ ਕੀਤੀ?
ਅ, ਕਾਫੀ ਸੀਗੇ, ਇੱਕ ਦਾ- ਇੱਕ ਬੰਦੇ ਦੇ ਤਾਂ ਕਾਫੀ ਸੱਟਾਂ ਲੱਗੀਆਂ ਹੋਈਆਂ ਸੀ, ਐਵੇਂ ਕਿ ਤਿੱਖੀ ਚੀਜ਼ ਬਾਰ-ਬਾਰ ਮਾਰੀ ਹੁੰਦੀ ਹੈ, ਤੇ ਜਿਵੇਂ ਇੱਕ ਬੰਦੇ ਦੇ ਆਫ ਕੋਰਸ ਕਾਫੀ ਡੂੰਘੀਆਂ ਸੱਟਾਂ ਲੱਗੀਆਂ ਹੋਈਆਂ ਨੇ।
ਠੀਕ ਹੈ।